ਦੋਸਤੋ, ਸਵੇਰ ਦੇ ਵੱਜ ਚੁੱਕੇ ਆ 6:30। ਮੈਂ ਤੇ ਰੀਨਾ ਮੈਡਮ ਚੱਲ ਪਏ ਆਂ ਅੰਮ੍ਰਿਤਸਰ ਜਾਣ ਦੇ ਲਈ, ਕਿਉਂਕਿ ਉੱਥੇ ਅਸੀਂ ਕਰਨੀਆਂ ਨੇ ਚਾਰ ਸ਼ਖਸੀਅਤਾਂ ਦੀਆਂ ਇੰਟਰਵਿਊਜ਼। ਉਹ ਕਿਹੜੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦੀ ਇੰਟਰਵਿਊ ਕਰਨ ਦੇ ਲਈ ਅਸੀਂ ਅੰਮ੍ਰਿਤਸਰ ਜਾ ਰਹੇ ਹਾਂ, ਤੁਸੀਂ ਸਾਡੇ ਨਾਲ ਇਸ ਵਲੌਗ ਦੇ ਵਿੱਚ ਬਣੇ ਰਹੋ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਅਸੀਂ ਸੋਚਿਆ ਕਿ ਅਸੀਂ ਨਕੋਦਰ ਵਾਲੇ ਰਸਤੇ ਥਣੀ ਜਿਹੜਾ ਆ ਅੰਮ੍ਰਿਤਸਰ ਜਾਵਾਂਗੇ। ਜੇ ਆਪਾਂ ਨਕੋਦਰ ਜਾਈਏ ਤੇ ਬਾਬਾ ਮੁਰਾਦ ਸ਼ਾਹ ਜੀ ਦੇ ਮੱਥਾ ਨਾ ਟੇਕੀਏ, ਐਵੇਂ ਹੋ ਨਹੀਂ ਸਕਦਾ। ਸੋ ਆਪਾਂ ਸਭ ਤੋਂ ਪਹਿਲਾਂ ਟੇਕਿਆ ਮੱਥਾ ਤੇ ਉਸ ਤੋਂ ਬਾਅਦ ਆਪਾਂ ਅਗਲੇ ਸਫ਼ਰ ਵੱਲ ਨਿਕਲ ਗਏ। ਸਫ਼ਰ ਸਾਡਾ ਬਹੁਤ ਵਧੀਆ ਚੱਲ ਰਿਹਾ ਸੀ ਕਿਉਂਕਿ ਸਵੇਰ ਦਾ ਸਮਾਂ ਸੀਗਾ, ਇੱਕ ਟ੍ਰੈਫਿਕ ਘੱਟ ਸੀ ਤੇ ਦੂਜਾ ਮੌਸਮ ਵੀ ਬਹੁਤ ਵਧੀਆ ਸੀਗਾ। ਪਰ ਸਾਡੇ ਨਾਲ ਕੀ ਹੋਇਆ, ਅੱਗੇ ਤੁਹਾਨੂੰ ਜ਼ਰੂਰ ਦੱਸਦੇ ਹਾਂ। ਹੋਇਆ ਇੰਜ ਕਿ ਅਸੀਂ ਪਹਿਲੀ ਵਾਰੀ ਜਿਹੜਾ ਆ ਇਸ ਤਰ੍ਹਾਂ ਸਫ਼ਰ ਦੇ ਉੱਤੇ ਦੂਰ ਜਾ ਰਹੇ ਸੀਗੇ ਤੇ ਖੁਦ ਗੱਡੀ ਨੂੰ ਡਰਾਈਵ ਕਰ ਰਹੇ ਸੀਗੇ। ਸੋ ਆਪਾਂ ਲਗਾ ਲਿਆ ਗੂਗਲ ਮੈਪ ਤਾਂ ਜੋ ਆਪਾਂ ਰਸਤਾ ਜਿਹੜਾ ਹੈ ਕਿਤੇ ਭਟਕ ਨਾ ਜਾਈਏ। ਪਰ ਸਾਡੇ ਨਾਲ ਹੋਇਆ ਇੰਜ ਕਿ ਸਾਨੂੰ ਗੂਗਲ ਮੈਪ ਜਿਹੜਾ ਆ ਇਸ ਰਸਤੇ ਉੱਤੇ ਲੈ ਗਿਆ। ਸੋ ਆਪਾਂ ਅੱਗੇ ਵਧਦੇ ਜਾ ਰਹੇ ਸੀਗੇ, ਰਸਤਾ ਬੇਸ਼ੱਕ ਪੱਕਾ ਸੀ ਪਰ ਛੋਟਾ ਸੀਗਾ। ਸੋ ਫਿਰ ਰਸਤੇ ਦੇ ਵਿੱਚ ਸਾਨੂੰ ਇੱਕ ਵੀਰ ਜੀ ਮਿਲੇ ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਇਹ ਰਸਤਾ ਕਿੱਧਰ ਨੂੰ ਜਾ ਰਿਹਾ। ਤਾਂ ਫਿਰ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਜਿਹੜੇ ਆ ਟੋਲ ਬਚਾਉਣ ਦੇ ਲਈ ਇਸ ਰਸਤੇ ਦਾ ਪ੍ਰਯੋਗ ਕਰਦੇ ਆ। ਸੋ ਸਾਨੂੰ ਪਤਾ ਨਹੀਂ ਸੀਗਾ, ਸਾਨੂੰ ਗੂਗਲ ਮੈਪ ਇਸ ਰਸਤੇ ਥਣੀ ਲੈ ਗਿਆ ਤੇ ਬਾਅਦ ਦੇ ਵਿੱਚ ਜਦੋਂ ਅਸੀਂ ਗੂਗਲ ਮੈਪ ਦੀ ਸੈਟਿੰਗ ਦੇਖੀ ਤਾਂ ਉਹਦੇ ਵਿੱਚ ਸੀਗਾ ਅਵੋਇਡ ਟੋਲਸ ਔਨ, ਜਿਸ ਕਾਰਨ ਗੂਗਲ ਮੈਪ ਸਾਨੂੰ ਇਸ ਰਸਤੇ ਥਣੀ ਲੈ ਗਿਆ। ਇਹ ਰਸਤਾ ਜਿਹੜਾ ਆ ਕਿਲੋ 1.5 ਕਿਲੋਮੀਟਰ ਦਾ ਸੀਗਾ, ਪਰ ਇਹਦੇ ਵਿੱਚ ਬਹੁਤ ਸਾਰੇ ਟੋਏ ਸੀਗੇ ਤੇ ਇਹ ਰਸਤਾ ਜਿਹੜਾ ਹੈਗਾ ਆ ਥੋੜਾ ਮੁਸ਼ਕਲ ਲੱਗਾ ਸਾਨੂੰ। ਫੇਰ ਚੜ੍ਹ ਗਏ ਜੀ ਹਾਈਵੇ ਦੇ ਉੱਤੇ ਤੇ ਅਸੀਂ ਲਿਆ ਸੁੱਖ ਦਾ ਸਾਹ। ਜੇ ਸਾਨੂੰ ਪਤਾ ਹੁੰਦਾ ਕਿ ਸਾਡੇ ਇਹੋ ਜਿਹੀ ਕੋਈ ਸੈਟਿੰਗ ਔਨ ਹੈ ਤਾਂ ਅਸੀਂ ਪਹਿਲਾਂ ਹੀ ਉਸ ਨੂੰ ਆਫ ਕਰ ਦੇਣਾ ਸੀਗਾ, ਕਿਉਂਕਿ ਬਹੁਤ ਔਖਾ ਸਫ਼ਰ ਸੀਗਾ ਇਹ ਕਿਲੋ 1.5 ਕਿਲੋਮੀਟਰ ਦਾ। ਸੋ ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਗਲਵਾੜਾ ਦੇ ਮਾਨਾਵਾਲਾ ਕੰਪਲੈਕਸ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਬਹੁਤ ਸਾਰੇ ਰੁੱਖ ਲੱਗੇ ਹੋਏ ਆ, ਪੂਰਾ ਹਰਿਆ ਭਰਿਆ ਇਹ ਪਿੰਗਲਵਾੜੇ ਦਾ ਕੰਪਲੈਕਸ ਹੈ। ਇੱਥੇ ਸਾਨੂੰ ਆ ਕੇ ਪਤਾ ਲੱਗਾ ਕਿ ਅੰਮ੍ਰਿਤਸਰ ਨਾਲੋਂ ਇੱਥੋਂ ਦਾ ਤਾਪਮਾਨ ਹਮੇਸ਼ਾ 2 ਡਿਗਰੀ ਘੱਟ ਰਹਿੰਦਾ ਆ, ਕਿਉਂਕਿ ਇੱਥੇ ਬਹੁਤ ਸਾਰੇ ਰੁੱਖ ਲੱਗੇ ਆ। ਤੇ ਦੂਜਾ ਕਾਰਨ ਇਹ ਹੈ ਕਿ ਇੱਥੇ ਪੂਰੇ ਪਿੰਗਲਵਾੜੇ ਦੇ ਵਿੱਚ ਤੁਹਾਨੂੰ ਕਿਤੇ ਵੀ ਏਸੀ ਲੱਗਿਆ ਹੋਇਆ ਨਹੀਂ ਮਿਲੇਗਾ। ਇੱਥੇ ਤੁਹਾਨੂੰ ਕੂਲਰ ਲੱਗੇ ਹੋਏ ਦਿਖਾਈ ਦੇਣਗੇ, ਕਿਉਂਕਿ ਇਹ ਕਹਿੰਦੇ ਆ ਕਿ ਅਸੀਂ ਹਮੇਸ਼ਾ ਵਾਤਾਵਰਨ ਬਚਾਉਣ ਦੀ ਗੱਲ ਕਰਦੇ ਹਾਂ ਤੇ ਜੇਕਰ ਅਸੀਂ ਖੁਦ ਹੀ ਆਪਣੇ ਵਾਤਾਵਰਨ ਨੂੰ ਨਹੀਂ ਬਚਾਵਾਂਗੇ ਤਾਂ ਅਸੀਂ ਦੂਜਿਆਂ ਨੂੰ ਕਿਵੇਂ ਕਹਿ ਸਕਦੇ ਹਾਂ। ਫਿਰ ਜੀ ਆਪਾਂ ਬੈਠ ਗਏ ਇਹਨਾਂ ਦੀ ਇਲੈਕਟ੍ਰੀਕਲ ਕਾਰ ਦੇ ਵਿੱਚ, ਜਿਹਦੇ ਵਿੱਚ ਬਿਠਾ ਕੇ ਇਹਨਾਂ ਨੇ ਸਾਨੂੰ ਪੂਰਾ ਪਿੰਗਲਵਾੜਾ ਵਿਜ਼ਿਟ ਕਰਵਾਇਆ ਤੇ ਵੱਖ-ਵੱਖ ਚੀਜ਼ਾਂ ਦਿਖਾਈਆਂ ਕਿ ਪਿੰਗਲਵਾੜੇ ਦੇ ਵਿੱਚ ਕਿਹੜੇ-ਕਿਹੜੇ ਕਾਰਜ ਚੱਲ ਰਹੇ ਆ। ਜਿਵੇਂ ਕਿ ਇੱਥੇ ਬਹੁਤ ਸਾਰੇ ਸਕੂਲ ਹੈਗੇ ਆ ਜਿਹਦੇ ਵਿੱਚ ਵੱਖੋ ਵੱਖਰੇ ਬੱਚੇ ਜਿਹੜੇ ਆ ਪੜ੍ਹਾਈ ਕਰਦੇ ਆ। ਇਸ ਤੋਂ ਇਲਾਵਾ ਪਿੰਗਲਵਾੜੇ ਦੇ ਵਿੱਚ ਫਿਜ਼ੀਓਥੈਰੇਪੀ ਸੈਂਟਰ ਵੀ ਹੈਗਾ ਆ। ਇਸ ਤੋਂ ਇਲਾਵਾ ਨਕਲੀ ਅੰਗ ਵੀ ਲਗਾਏ ਜਾਂਦੇ ਆ, ਬਜ਼ੁਰਗਾਂ ਦੇ ਲਈ ਆਪਣਾ ਘਰ ਵੀ ਹੈ।
ਤੇ ਇਸ ਸਮੇਂ ਜੋ ਤੁਸੀਂ ਪਲੰਘ ਦੇਖ ਰਹੇ ਹੋ, ਇਹ ਕਮਰਾ ਬਣਾਇਆ ਗਿਆ ਹੈ ਮਾਨਾਂਵਾਲਾ ਕੰਪਲੈਕਸ ਦੇ ਵਿੱਚ ਭਗਤ ਪੂਰਨ ਸਿੰਘ ਜੀ ਦੀ ਯਾਦ ਦੇ ਵਿੱਚ, ਤੇ ਇਹ ਪਲੰਘ ਉੱਥੇ ਰੱਖਿਆ ਗਿਆ ਆ। ਇਸ ਕਮਰੇ ਦੇ ਵਿੱਚ ਭਗਤ ਪੂਰਨ ਸਿੰਘ ਜੀ ਨਾਲ ਸੰਬੰਧਿਤ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ ਗਈਆਂ ਨੇ ਤਾਂ ਜੋ ਲੋਕ ਆਉਣ ਤੇ ਇਹਨਾਂ ਚੀਜ਼ਾਂ ਨੂੰ ਦੇਖ ਸਕਣ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਕੁਝ ਹੱਥ ਲਿਖਤਾਂ ਵੀ ਨੇ ਜੋ ਭਗਤ ਪੂਰਨ ਸਿੰਘ ਜੀ ਦੀਆਂ ਨੇ। ਦਰਸ਼ਕੋ, ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਭਗਤ ਪੂਰਨ ਸਿੰਘ ਜੀ ਵੱਲੋਂ ਬਹੁਤ ਸਾਰਾ ਲਿਟਰੇਚਰ ਜਿਹੜਾ ਹੈ ਵੰਡਿਆ ਜਾਂਦਾ ਸੀ, ਮੁਫਤ ਦੇ ਵਿੱਚ ਉਹਨਾਂ ਵੱਲੋਂ ਵੰਡਿਆ ਜਾਂਦਾ ਸੀ ਤੇ ਅੱਜ ਤੱਕ ਪਿੰਗਲਵਾੜਾ ਇਸ ਪਰੰਪਰਾ ਨੂੰ ਅੱਗੇ ਤੋਰ ਰਿਹਾ ਹੈਗਾ ਤੇ ਬਹੁਤ ਸਾਰਾ ਲਿਟਰੇਚਰ ਜਿਹੜਾ ਹੈ ਵੰਡ ਰਿਹਾ ਆ। ਇਸ ਸਮੇਂ ਜਿਹੜੀ ਤੁਸੀਂ ਹੈਂਡਰਾਈਟਿੰਗ ਦੇਖ ਰਹੇ ਹੋ, ਜਿਹੜੀ ਹੱਥ ਲਿਖਤ ਦੇਖ ਰਹੇ ਹੋ, ਇਹ ਭਗਤ ਪੂਰਨ ਸਿੰਘ ਜੀ ਦੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਉਹ ਅੰਗਰੇਜ਼ੀ ਦੇ ਵਿੱਚ ਲਿਖ ਰਹੇ ਹੈ ਤੇ ਉਹਨਾਂ ਨੂੰ ਬਹੁਤ ਸਾਰਾ ਗਿਆਨ ਸੀਗਾ, ਉਹ ਬਹੁਤ ਸਾਰੇ ਵਿਸ਼ਿਆਂ ਦੇ ਉੱਤੇ ਬਹੁਤ ਕੁਝ ਲਿਖਦੇ ਸੀਗੇ। ਸੋ ਪਿੰਗਲਵਾੜੇ ਦੇ ਵਿੱਚ ਜੇਕਰ ਤੁਸੀਂ ਆਓ ਤਾਂ ਇਸ ਕਮਰੇ ਦੇ ਵਿੱਚ ਵੀ ਜ਼ਰੂਰ ਆਇਓ ਤੇ ਇਹ ਸਾਰਾ ਲਿਟਰੇਚਰ ਜਿਹੜਾ ਹੈਗਾ ਆ ਮੁਫਤ ਦੇ ਵਿੱਚ ਪਿੰਗਲਵਾੜੇ ਵੱਲੋਂ ਵੰਡਿਆ ਜਾਂਦਾ ਆ। ਸੋ ਇਸ ਸਮੇਂ ਜੋ ਚੀਜ਼ਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚ ਨੇ ਵਸਤਰ ਜੋ ਕਿ ਭਗਤ ਪੂਰਨ ਸਿੰਘ ਜੀ ਦੇ ਨੇ। ਇਸ ਤੋਂ ਇਲਾਵਾ ਇੱਕ ਬਾਟਾ ਆ ਜਿਸ ਦੇ ਵਿੱਚ ਉਹ ਅਕਸਰ ਹੀ ਤੁਰੇ ਜਾਂਦੇ ਬਹੁਤ ਸਾਰੇ ਰੋੜੇ ਪੱਥਰ ਪਾ ਲੈਂਦੇ ਸਨ ਤਾਂ ਜੋ ਕਿਸੇ ਦਾ ਉਹ ਨੁਕਸਾਨ ਨਾ ਕਰ ਸਕਣ। ਉਹਨਾਂ ਦੀਆਂ ਐਨਕਾਂ ਨੇ, ਉਹਨਾਂ ਦੀਆਂ ਖੜਾਵਾਂ ਨੇ। ਸੋ ਲੋ ਜੀ, ਆਪਾਂ ਕਰ ਦਿੱਤਾ ਕੈਮਰਾ ਫਿੱਟ ਤੇ ਰੀਨਾ ਮੈਡਮ ਲੈਣ ਲੱਗੇ ਡਾਕਟਰ ਇੰਦਰਜੀਤ ਕੌਰ ਹੋਰਾਂ ਦੀ ਇੰਟਰਵਿਊ। ਮੈਡਮ ਦੀ ਇਹ ਇੰਟਰਵਿਊ ਤੁਸੀਂ ਦੇਖ ਸਕਦੇ ਹੋ ਸਾਡੇ YouTube channel RD Productions ਦੇ ਉੱਪਰ ਹੀ। ਮੈਡਮ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬਹੁਤ ਕੁਝ ਆਪਣੀ ਜ਼ਿੰਦਗੀ ਬਾਰੇ ਦੱਸਿਆ, ਬਹੁਤ ਕੁਝ ਭਗਤ ਪੂਰਨ ਸਿੰਘ ਜੀ ਬਾਰੇ ਦੱਸਿਆ ਤੇ ਇੱਕ ਵਧੀਆ ਜ਼ਿੰਦਗੀ ਨੂੰ ਕਿਵੇਂ ਜੀਆ ਜਾ ਸਕਦਾ ਹੈ, ਇਸ ਬਾਰੇ ਮੈਡਮ ਨੇ ਬਹੁਤ ਕੁਝ ਸਾਨੂੰ ਦੱਸਿਆ ਤੇ ਸਾਨੂੰ ਬਹੁਤ ਚੰਗਾ ਲੱਗਾ ਮੈਡਮ ਨੂੰ ਮਿਲ ਕੇ। ਸੋ ਇਹ ਇੰਟਰਵਿਊ ਸਾਡੇ ਲਈ ਬਹੁਤ ਖਾਸ ਰਹੀ ਕਿਉਂਕਿ ਅਸੀਂ ਮੈਡਮ ਨੂੰ ਜਿੱਥੇ ਮਿਲੇ, ਉੱਥੇ ਹੀ ਮੈਡਮ ਦੀ ਸ਼ਖਸੀਅਤ ਬਾਰੇ ਸਾਨੂੰ ਬਹੁਤ ਕੁਝ ਜਾਣਨ ਦਾ ਮੌਕਾ ਮਿਲਿਆ ਤੇ ਬਹੁਤ ਕੁਝ ਸਿੱਖਣ ਦਾ ਵੀ। ਸੋ ਆਪਾਂ ਕੀਤਾ ਸੀ ਕੈਮਰਾ ਫਿੱਟ ਤੇ ਆਪਾਂ ਹਰ ਵਾਰੀ ਕੋਈ ਨਾ ਕੋਈ ਗਲਤੀ ਕਰ ਦਈਦੀ ਹੈ, ਪਰ ਵਾਹਿਗੁਰੂ ਦਾ ਸ਼ੁਕਰ ਹੈ ਕਿ ਇਸ ਇੰਟਰਵਿਊ 'ਚ ਆਪਾਂ ਕੁਝ ਨਹੀਂ ਕੀਤਾ। ਸੋ ਮੈਡਮ ਨੇ ਫਿਰ ਸਾਨੂੰ ਦਿਖਾਏ ਇਹ ਭਾਂਡੇ ਜੋ ਕਿ ਪਿੱਤਲ ਦੇ ਸੀਗੇ। ਇਸ ਦੇ ਵਿੱਚ ਤੁਸੀਂ ਜੋ ਚਕਲਾ ਤੇ ਵੇਲਣਾ ਵੇਖ ਰਹੇ ਹੋ, ਇਹ ਵੇਲਣਾ ਬਹੁਤ ਖਾਸ ਆ। ਜਦੋਂ ਇਸ ਵੇਲਣੇ ਨੂੰ ਚਲਾਇਆ ਜਾਂਦਾ ਹੈ ਤਾਂ ਇਸ ਦੇ ਵਿੱਚੋਂ ਬਹੁਤ ਸੋਹਣੀ ਇੱਕ ਆਵਾਜ਼ ਆਉਂਦੀ ਹੈ ਜੋ ਤੁਹਾਨੂੰ ਸਕੂਨ ਦਿੰਦੀ ਹੈ। ਸੋ ਆਪਾਂ ਇਹ ਸਾਰੇ ਭਾਂਡਿਆਂ ਨੂੰ ਵੇਖਿਆ, ਫਿਰ ਆਪਾਂ ਪਹੁੰਚ ਗਏ ਆਪਣੀ ਅਗਲੀ ਇੰਟਰਵਿਊ ਲਈ ਤੇ ਆਪਾਂ ਫਿਰ ਕਰ ਦਿੱਤਾ ਕੈਮਰਾ ਫਿੱਟ ਤੇ ਰੀਨਾ ਮੈਡਮ ਦੁਬਾਰਾ ਲੈਣ ਲੱਗੇ ਇਹਨਾਂ ਮੈਡਮ ਦੀ ਇੰਟਰਵਿਊ। ਇਹ ਮੈਡਮ ਦੀ ਉਮਰ ਹੈ 83 ਸਾਲ। ਮੈਡਮ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਦੇਖੇ। ਮੈਡਮ ਇਸ ਵਕਤ ਵੀ ਇਕੱਲੇ ਰਹਿ ਰਹੇ ਨੇ, ਪਰ ਮੈਡਮ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਮੈਡਮ ਨੇ ਆਪਣੀ ਜ਼ਿੰਦਗੀ ਦੂਜਿਆਂ ਦੇ ਲੇਖੇ ਲਾ ਦਿੱਤੀ। ਮੈਡਮ ਸਮਾਜ ਸੇਵਾ ਕਰਦੇ ਆ ਤੇ ਮੈਡਮ ਨੂੰ ਪ੍ਰੈਜ਼ੀਡੈਂਟ ਅਵਾਰਡ ਵੀ ਮਿਲਿਆ ਆ। ਜਲਦੀ ਅਸੀਂ ਮੈਡਮ ਦੀ ਇੰਟਰਵਿਊ ਵੀ ਆਪਣੇ YouTube channel ਦੇ ਉੱਤੇ ਸਾਂਝੀ ਕਰਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਸੀਂ ਇਹਨਾਂ ਦੀ ਇੰਟਰਵਿਊ ਨੂੰ ਦੇਖ ਸਕੋ। ਸੋ ਮੈਡਮ ਕੋਲੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਅਸੀਂ ਵੀ ਮੈਡਮ ਦੇ ਕੋਲੋਂ ਬਹੁਤ ਕੁਝ ਸਿੱਖਿਆ ਕਿਉਂਕਿ ਮੈਡਮ ਦੇ ਭਰਾ ਤੇ ਪਤੀ ਦੀ ਇੱਕੋ ਦਿਨ ਮੌਤ ਹੋ ਗਈ ਸੀ। ਮੈਡਮ ਦਾ ਇੱਕ ਬੇਟਾ ਏ, ਉਹ ਜਿਹੜਾ ਆਸਟ੍ਰੇਲੀਆ ਦੇ ਵਿੱਚ ਰਹਿ ਰਿਹਾ ਤੇ ਇੱਕ ਬੇਟੇ ਦੀ ਮੌਤ ਹੋ ਚੁੱਕੀ ਹੈ। ਮੈਡਮ ਫਿਰ ਵੀ ਚੜ੍ਹਦੀ ਕਲਾ ਦੇ ਨਾਲ ਜ਼ਿੰਦਗੀ ਜਿਉਂਦੇ ਆ।
ਸੋ ਫਿਰ ਆਪਾਂ ਪਹੁੰਚ ਗਏ ਜੀ ਹੈਰੀਟੇਜ ਸਟਰੀਟ। ਆਪਾਂ ਲਿਆ ਸੀ ਗੁਰਦੁਆਰਾ ਸਾਹਿਬ ਦੀ ਸਰਾਂ ਦੇ ਵਿੱਚ ਕਮਰਾ ਤੇ ਆਪਾਂ ਪਹੁੰਚੇ ਜਦੋਂ ਹੈਰੀਟੇਜ ਸਟਰੀਟ, ਆਪਾਂ ਕੀਤੀ ਥੋੜ੍ਹੀ ਜਿਹੀ ਸ਼ਾਪਿੰਗ ਤੇ ਆਪਾਂ ਸੋਚਿਆ ਕਿ ਆਪਾਂ ਸਵੇਰੇ ਕਰਾਂਗੇ ਦਰਸ਼ਨ। ਸਭ ਤੋਂ ਪਹਿਲਾਂ ਅਸੀਂ ਗਏ ਸੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਉੱਥੇ ਮੱਥਾ ਟੇਕਿਆ। ਉੱਥੇ ਅਸੀਂ ਆਪਣੇ ਕੈਮਰਾ ਵਗੈਰਾ ਨਹੀਂ ਸੀ ਲੈ ਕੇ ਗਏ। ਫਿਰ ਆਪਾਂ ਟੇਕਿਆ ਸ਼੍ਰੀ ਹਰਮੰਦਰ ਸਾਹਿਬ ਮੱਥਾ ਤੇ ਉਸ ਤੋਂ ਬਾਅਦ ਫਿਰ ਆਪਾਂ ਫੈਸਲਾ ਕੀਤਾ ਆਪਾਂ ਚੱਲੀਏ ਆਪਣੀ ਅਗਲੀ ਇੰਟਰਵਿਊ ਕਰਨ ਦੇ ਲਈ। ਸੋ ਆਪਾਂ ਅਗਲੀ ਇੰਟਰਵਿਊ ਕੀਤੀ ਸੀ ਬੀਬੀ ਕਿਰਨਜੋਤ ਕੌਰ ਹੋਰਾਂ ਦੇ ਨਾਲ, ਜੋ ਕਿ ਮਾਸਟਰ ਤਾਰਾ ਸਿੰਘ ਹੋਰਾਂ ਦੀ ਦੋਹਤੀ ਨੇ ਤੇ ਬੀਬੀ ਰਜਿੰਦਰ ਕੌਰ ਹੋਰਾਂ ਦੀ ਧੀ ਨੇ। ਸੋ ਮੈਡਮ ਦੇ ਨਾਲ ਵੀ ਬਹੁਤ ਵਧੀਆ ਰਹੀ ਸਾਡੀ ਗੁਫ਼ਤਗੂ। ਮੈਡਮ ਕੋਲੋਂ ਅਸੀਂ ਬੀਬੀ ਰਜਿੰਦਰ ਕੌਰ ਜੀ ਬਾਰੇ ਜਾਣਿਆ, ਮਾਸਟਰ ਤਾਰਾ ਸਿੰਘ ਜੀ ਬਾਰੇ ਬਹੁਤ ਕੁਝ ਸਾਨੂੰ ਪਤਾ ਲੱਗਾ। ਸੋ ਆਪਾਂ ਕੀਤੀ ਮੈਡਮ ਹੋਰਾਂ ਦੇ ਨਾਲ ਇੰਟਰਵਿਊ। ਮੈਡਮ ਦੀ ਸ਼ਖਸੀਅਤ ਵੀ ਬਾਕਮਾਲ ਹੈਗੀ ਆ। ਸੋ ਮੈਡਮ ਦੇ ਨਾਲ ਸਾਡੀ ਇਹ ਵਧੀਆ ਇੰਟਰਵਿਊ ਰਹੀ। ਤੁਸੀਂ ਦੇਖ ਸਕਦੇ ਹੋ ਇਸ ਇੰਟਰਵਿਊ ਨੂੰ RD Productions YouTube channel ਦੇ ਉੱਤੇ। ਸੋ ਮੈਡਮ ਦੇ ਨਾਲ ਅਸੀਂ ਇੰਟਰਵਿਊ ਕਰਨ ਤੋਂ ਬਾਅਦ ਕਰਨੀ ਸੀ ਅਗਲੀ ਇੰਟਰਵਿਊ ਡਾਕਟਰ ਦੀ। ਉਹਨਾਂ ਦਾ ਸਮਾਂ ਸੀ 4:30 ਵਜੇ ਜੋ ਸਾਨੂੰ ਮਿਲਿਆ। ਸੋ ਆਪਾਂ ਫਿਰ ਪਹੁੰਚ ਗਏ ਜੀ ਦੁਬਾਰਾ ਸ਼੍ਰੀ ਹਰਮੰਦਰ ਸਾਹਿਬ। ਆਪਾਂ ਕੀਤੇ ਦਰਸ਼ਨ ਤੇ ਘਰਦਿਆਂ ਨੇ ਕਿਹਾ ਸੀਗਾ ਕਿ ਜਲ ਲੈ ਕੇ ਆਇਓ। ਸੋ ਆਪਾਂ ਜਲ ਭਰਿਆ ਤੇ ਆਪਾਂ ਕੀਤੇ ਦੁਬਾਰਾ ਫਿਰ ਦਰਸ਼ਨ ਤੇ ਟੇਕਿਆ ਮੱਥਾ। ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਅਗਲੀ ਇੰਟਰਵਿਊ ਲਈ ਚਲੇ ਗਏ। ਸੋ ਤੁਸੀਂ ਵੀ ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਹਰਮੰਦਰ ਸਾਹਿਬ ਦੇ। ਸੋ ਵਾਕਈ ਇੱਥੇ ਆ ਕੇ ਬਹੁਤ ਸਕੂਨ ਮਿਲਿਆ, ਬਹੁਤ ਮਨ ਨੂੰ ਸ਼ਾਂਤੀ ਮਿਲੀ। ਸੋ ਆਪਾਂ ਦਰਸ਼ਨ ਕਰਨ ਤੋਂ ਬਾਅਦ ਫਿਰ ਪਹੁੰਚ ਗਏ ਜੀ ਅਗਲੀ ਇੰਟਰਵਿਊ ਕਰਨ ਦੇ ਲਈ ਡਾਕਟਰ ਅਵਤਾਰ ਸਿੰਘ ਹੋਰਾਂ ਕੋਲ। ਡਾਕਟਰ ਅਵਤਾਰ ਸਿੰਘ ਹੋਰੀਂ, ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ 1.5 ਲੱਖ ਤੋਂ ਵੱਧ ਉਹਨਾਂ ਨੇ ਹੁਣ ਤੱਕ ਸਰਜਰੀਆਂ ਕੀਤੀਆਂ ਆ। ਉਹਨਾਂ ਨੂੰ ਬਹੁਤ ਲੰਬਾ ਤਜਰਬਾ ਆ। ਗੋਡਿਆਂ ਬਾਰੇ ਉਹਨਾਂ ਨੇ ਬਹੁਤ ਵਧੀਆ ਸਾਨੂੰ ਜਾਣਕਾਰੀ ਦਿੱਤੀ, ਜੋ ਤੁਸੀਂ ਦੇਖ ਸੁਣ ਸਕਦੇ ਹੋ ਸਾਡੇ YouTube channel RD Productions ਤੇ। ਸਰ ਨੇ ਵਿਸਥਾਰ ਨਾਲ ਦੱਸਿਆ ਕਿ ਕਿੰਨ੍ਹਾਂ ਲੋਕਾਂ ਨੂੰ ਗੋਡੇ ਬਦਲਾਉਣੇ ਚਾਹੀਦੇ ਨੇ, ਕਦੋਂ ਬਦਲਾਉਣੇ ਚਾਹੀਦੇ ਨੇ ਤੇ ਜੇ ਗੋਡੇ ਬਦਲਣੇ ਨੇ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈਗਾ ਹੈ, ਜੇ ਬਦਲਾ ਲਏ ਨੇ, ਆਪਰੇਸ਼ਨ ਕਰਾ ਲਿਆ ਆ, ਫਿਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈਗਾ ਤਾਂ ਜੋ ਤੁਸੀਂ ਤੰਦਰੁਸਤ ਜੀਵਨ ਨੂੰ ਜਿਉ ਸਕੋ। ਸੋ ਸਰ ਦੇ ਨਾਲ ਵੀ ਸਾਡੀ ਬਹੁਤ ਵਧੀਆ ਰਹੀ ਇੰਟਰਵਿਊ। ਇਹ ਇੰਟਰਵਿਊ ਸੀਗੀ 4:30 ਵਜੇ ਤੇ ਇਹ ਖਤਮ ਹੋਈ 5:30 ਵਜੇ ਤੇ ਉਸ ਤੋਂ ਬਾਅਦ ਆਪਾਂ ਵਾਪਸੀ ਕਰਨੀ ਸੀ। ਸੋ ਆਪਾਂ ਫਿਰ ਵਾਪਸੀ ਦਾ ਸਫ਼ਰ ਤੈਅ ਕਰਨਾ ਕਰ ਦਿੱਤਾ ਸ਼ੁਰੂ ਤੇ ਸ਼ਾਮਾਂ ਜਿਹੜੀਆਂ ਨੇ ਪੈ ਚੁੱਕੀਆਂ ਸੀ ਤੇ ਮੌਸਮ ਜਿਹੜਾ ਸੀ ਬਹੁਤ ਵਧੀਆ ਸੀਗਾ। ਸੋ ਸਾਡੀਆਂ ਇਹ ਚਾਰ ਇੰਟਰਵਿਊ ਸੀ ਜੋ ਅਸੀਂ ਅੰਮ੍ਰਿਤਸਰ ਕੀਤੀਆਂ, ਜੋ ਬਹੁਤ ਹੀ ਵਧੀਆ ਸਾਡਾ ਤਜਰਬਾ ਰਿਹਾ ਸੀ। ਪਹਿਲੀ ਵਾਰੀ ਮੈਂ ਤੇ ਰੀਨਾ ਮੈਡਮ ਨੇ ਇੰਨਾ ਲੰਬਾ ਸਫ਼ਰ ਤੈਅ ਕੀਤਾ ਸੀ ਖੁਦ ਡਰਾਈਵ ਕਰਕੇ, ਸੋ ਸਾਡਾ ਇਹ ਤਜਰਬਾ ਵਧੀਆ ਰਿਹਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਵਲੌਗ ਵੀ ਵਧੀਆ ਲੱਗਾ ਹੋਵੇਗਾ। ਤੁਹਾਨੂੰ ਕਿਹੋ ਜਿਹਾ ਲੱਗਿਆ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਇਹ ਇੰਟਰਵਿਊਜ਼ ਨੂੰ ਤੁਸੀਂ ਸਾਡੇ YouTube channel RD Productions ਤੇ ਦੇਖ ਸਕਦੇ ਹੋ। ਧੰਨਵਾਦ ਜੀ।